ਤੇ ਆਹ ਦੇਖੋ, ਆਹ ਪੂਰਾ ਐਂਗਲ ਬਣਿਆ ਹੋਇਆ ਆ। ਜਿਹੜੀ ਮੈਂ ਲੱਕੜ ਕੁਦਰਤੀ ਚੱਕ ਲਈ, ਵੈਸੇ ਨਾਰਮਲੀ ਉੱਥੇ ਪਈ ਸੀ, ਮੈਂ ਕਿ ਚੱਕ ਕੇ ਚਲਾਣੇ ਆ। ਤੇ ਇਹਦਾ ਸ਼ੇਪ ਵੀ ਸੇਮ ਆ ਤੇ ਇਹਦਾ ਵੀ ਸੇਮ ਆ। ਇਹਦੇ ਵਿੱਚ ਲੱਗ ਜਾਣਾ, ਇਹਦੇ ਵਿੱਚ ਕਲੀਅਰ ਹੋ ਜਾਣਾ ਫਿਰ। ਆਹ ਲਾ ਦਿੱਤਾ ਆਪਾਂ, ਇੱਥੇ ਆ, ਇੱਥੋਂ ਦੇਖੂਗਾ। ਉਹ ਲੱਗ ਗਿਆ, ਬਟ ਇੰਨਾ ਨਹੀਂ ਅੰਦਰ ਤੱਕ ਗਿਆ, ਬਟ ਫਿਰ ਵੀ ਠੀਕ ਆ। ਚਲੋ ਜੀ, ਚੱਲੀਏ ਗਾਹਾਂ ਨੂੰ। ਆ ਜਾਓ ਅੰਕਲ। ਅੰਕਲ, ਕਿਹੜਾ ਕਹਿੰਦੇ ਦੂਜਾ ਝਰਨਾ ਇੱਧਰ? ਆਹ ਇੱਕ ਝਰਨਾ ਇੱਥੇ। ਅੱਜ ਕਿ ਮੀਂਹ ਪਿਆ ਕਰਕੇ ਨਾ ਜਿਹੜੀਆਂ ਡੰਡੀਆਂ ਪਾਣੀ ਦੀਆਂ ਨਿਕਲਦੀਆਂ ਪਈਆਂ ਨਾ, ਕਾਫੀ ਅਦਭੁਤ ਨਜ਼ਾਰਾ ਹੈ ਇੱਥੇ ਦੇਖਣ ਦਾ। ਆਹ ਦੇਖੋ, ਆਹ ਬਣਦਾ ਇਹਦਾ ਵਿਊ। ਇੱਥੇ ਨਹੀਂ ਗੱਲ ਬਣਦੀ ਨਹੀਂ ਤਾਂ ਵੀ ਠੀਕ ਆ, ਕੁਦਰਤ ਦੇ ਵੱਖਰੇ ਵੱਖਰੇ ਰੰਗ ਵਾ। ਤੁਹਾਨੂੰ ਵੱਡੀ ਗੱਲ ਬਣਾ ਕੇ ਹੁਣ ਦੱਸਦੇ, ਆ ਜਾਓ ਉਧਰ ਨੂੰ।
ਓੰਕਾਰ ਸਤਨਾਮ।
ਉੱਥੇ ਛੋਟਾ ਝਰਨਾ ਦੇਖ ਕੇ ਆਪਾਂ ਵੱਡੇ ਝਰਨੇ ਵੱਲ ਜਾਣਾ। ਮੈਨੂੰ ਲੱਗਦਾ ਨਹੀਂ ਕਿ ਉੱਥੋਂ ਆਪਾਂ ਨੂੰ ਐਕਸੈਸ ਮਿਲੂਗਾ, ਕਿਉਂਕਿ ਇਹਨਾਂ ਨੇ ਆ ਸਾਰਾ ਬੰਦ ਕੀਤਾ ਹੋਇਆ ਆ। ਇੱਥੇ ਅੱਜ ਵੱਖਰਾ ਹੀ ਨਜ਼ਾਰਾ ਹੈ ਕੁਦਰਤ ਦਾ ਇਹਦੇ ਵਿੱਚ। ਦਾ ਰੀਜ਼ਨ is ਮੀਂਹ ਪੈ ਕੇ ਹਟਿਆ ਆ। ਮੀਂਹ ਪੈਣ ਦੇ ਨਾਲ ਕਾਫੀ ਜ਼ਿਆਦਾ ਚੇਂਜਸ ਹੋ ਗਈਆਂ ਇੱਥੇ ਆਹ ਵਾਲੀ ਜਗ੍ਹਾ 'ਚ। ਝਰਨਾ ਯਾਰ ਇੱਥੋਂ ਹੈਗਾ ਆ, ਪਰ ਸਲਿੱਪਰੀ ਬਹੁਤ ਜ਼ਿਆਦਾ ਆ। ਟਰੈਕ ਬਣਿਆ ਹੋਇਆ ਪਰ ਸਲਿੱਪਰੀ ਆ। I will check if it's safe, then I will go further, otherwise I will stop here. Looks like slippery. ਮੇਰੇ ਕੋਲ ਬੂਟ ਵੀ ਨਾ ਦੂਜੇ ਨਹੀਂ ਹੈਗੇ। ਤੇ ਇੱਧਰਲੇ ਪਾਸਿਓਂ ਤਾਂ ਪਾਣੀ ਨੇ ਨਾ ਆਪਣੇ ਰਸਤੇ ਆਪੇ ਹੀ ਬਣਾਏ ਹੁੰਦੇ ਆ। ਉਹ ਪਰਲੇ ਪਾਸੇ ਉਹ ਉੱਥੇ ਆ ਝਰਨਾ ਅਸਲੀ, ਜਿਹੜਾ ਝਰਨਾ ਪੈਂਦਾ ਪਿਆ ਨਾ, ਛੋਟਾ ਜਿਹੜਾ ਝਰਨਾ, ਛੋਟੇ ਤੋਂ ਵੱਡਾ ਇੱਥੇ ਆ, ਥੱਲੇ ਨੂੰ ਜਾਂਦਾ ਪਿਆ। ਮੈਂ ਇੱਥੋਂ ਉੱਤੇ ਦਿਖਾ ਦਿੰਦਾ ਵੈਸੇ ਤੁਹਾਨੂੰ। ਉਹ ਵਾਲਾ ਝਰਨੇ ਦੀ ਬਣਦੀ ਪਈ ਉੱਥੇ ਲੁੱਕ। ਉਹ ਜਿਹੜਾ ਲੱਗਿਆ ਨਾ ਲੋਹੇ ਦਾ, ਕਾਫੀ ਜ਼ਿਆਦਾ ਯਾਰ ਤਿੱਖਾ ਆ, ਇੱਥੇ ਲੱਗ ਨਾ ਜਾਵੇ ਆਹ ਵਾਲਾ। ਆਹ ਦੇਖੋ ਕਿੰਨਾ ਤਿੱਖਾ ਆ, ਨਿਆਣੇ ਨੂੰ ਪਤਾ ਨਹੀਂ ਹੁੰਦਾ, ਡਿੱਗ ਡੁੱਗ ਜਾਂਦਾ ਨਾ। ਆਹ ਪੂਰਾ ਬਣਿਆ ਹੋਇਆ। ਮੈਂ ਹੁਣ ਲੱਕੜ ਲੈ ਕੇ ਆਇਆ, ਮੈਂ ਲੱਕੜ ਨਾਲ ਇਹਦੇ ਵਿੱਚ ਠੋਕ ਦੇਣੀ ਆ ਤੇ ਥੋੜਾ ਜਿਹਾ ਆਹ ਤਿੱਖੇਪਨ ਤੋਂ ਬਚ ਸਕਦਾ ਜੇ ਕੋਈ ਨਾ ਬਾਈ ਚਾਂਸ। ਤੇ ਹੁਣ ਮੈਂ ਪੱਥਰ ਲੱਭਦਾ, ਪੱਥਰ ਲੱਭ ਕੇ ਇਹਨੂੰ ਠੋਕਦਾ ਪਹਿਲਾਂ। ਅੰਕਲ ਜੀ ਨੂੰ ਮਿਲੋ। ਅੰਕਲ ਜੀ ਪਹਿਲੇ ਵੀ ਮੇਰੀ ਵੀਡੀਓ ਦੇ ਵਿੱਚ ਕਾਫੀ ਆਏ ਆ। ਆ ਥੋੜਾ ਅਰਸਾ ਹੋ ਗਿਆ, ਦੋ ਸਾਲ ਦੇ ਬਾਅਦ ਅੱਜ ਫੇਰ ਅੰਕਲ ਜੀ ਉਹਨਾਂ ਦੇ ਨਾਲ ਮੌਕਾ ਮਿਲਿਆ ਆਪਣਾ ਟਾਈਮ ਸਪੈਂਡ ਕਰਨ ਲਈ। ਤੇ ਅੰਕਲ ਉਹਨਾਂ ਨੂੰ ਲੈ ਕੇ ਆਏ ਸੀ ਆਪਾਂ ਸਾਡੇ ਘਰਾਂ ਦੇ ਕੋਲ ਜਿਹੜਾ ਪੈਂਦਾ ਆ ਟੁਟਾਰਾ। ਅੰਕਲ ਜੀ, ਕਿੱਦਾਂ ਲੱਗ ਰਿਹਾ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ। ਕਿੱਦਾਂ ਲੱਗ ਰਿਹਾ ਜੀ?
ਬਹੁਤ ਵਧੀਆ ਲੱਗ ਰਿਹਾ, ਹਰਦੀਪ ਸਿੰਘ ਨਾਲ ਘੁੰਮ ਕੇ ਬਹੁਤ ਵਧੀਆ ਲੱਗ ਰਿਹਾ।
ਵਧੀਆ ਲੱਗ ਰਿਹਾ?
ਹਾਂ, ਵਧੀਆ ਕੁਦਰਤ ਦਾ ਨਜ਼ਾਰਾ, ਝਰਨੇ ਦੇਖਣ ਨੂੰ ਮਿਲ ਰਹੇ ਆ।
ਸੇਵਾ ਕਰਨ ਦਾ ਵੀ ਮੌਕਾ ਮਿਲਿਆ ਨਾਲ ਨਾਲ।
ਜੀ। ਸੇਵਾ ਕਿਹੜੀ ਕਰਤੀ?
ਸੇਵਾ ਆ ਜਿਹੜੀ ਲਾ ਕੇ ਆਏ ਆਪਾਂ।
ਆ ਸੇਵਾ ਹਨਾ ਲੱਗ ਜੂ ਕਿ ਬਚਾਅ ਹੋ ਜੂ ਕੋਈ ਤਾਂ ਥੋੜਾ ਬਹੁਤਾ ਤਾਂ ਹੋਊਗਾ ਹੀ।
ਹਾਂ,
ਹੋਰ ਦੱਸੋ ਕੋਈ ਨਵੀਂ ਤਾਜੀ
ਨਵੀਂ ਤਾਜੀ ਵਧੀਆ, ਬਸ ਕੈਨੇਡਾ ਘੁੰਮ ਕੇ ਆਏ ਆ, ਹੁਣ ਨਿਊਜ਼ੀਲੈਂਡ ਦੇਖਣ ਆ ਗਏ।
ਜੀ?
ਹੋਰ
ਤੇ ਪ- ਪਿੱਛੋਂ ਜਿਹੜਾ ਨੇ ਜਿਹੜਾ ਨਹੀਂ ਜਾਣਦੇ ਅੰਕਲ ਹੁਣੀ, ਉਹਨਾਂ ਲਈ ਦੱਸ ਦਿੰਦੇ ਆਪਾਂ। ਅੰਕਲ ਹੁਣੀ ਹੈਗੇ ਆ ਰਹੋਂ ਤੋਂ ਨਾ।
ਰਾਹੋਂ ਨਵਾਂ ਸ਼ਹਿਰ ਦੇ ਕੋਲ, ਨਵਾਂ ਸ਼ਹਿਰ ਦੇ ਕੋਲ ਰਾਹੋਂ,
ਤੇ ਅੰਕਲ ਉੱਥੇ ਅਹ, ਜਿ- ਹਾਂਜੀ ਹਾਂਜੀ, ਨਵੇਂ ਸ਼ਹਿਰ ਦੇ ਕੋਲ ਅੰਕਲ ਹੁਣੀ। ਤੇ ਉੱਥੇ ਸਕੂਲ 'ਚ ਪੜ੍ਹਾਉਂਦੇ ਹੁੰਦੇ ਸੀ ਅੰਕਲ ਹੁਣੀ। ਤੇ ਸਕੂਲ ਦੱਸੋ ਕਿਹੜਾ ਸਕੂਲ ਸੀਗਾ?
Government primary school.
Government primary.
ਅਠਾਈ ਸਾਲ ਪੜ੍ਹਾਇਆ ਉੱਥੇ ਰਾਹੋਂ,
ਅਠਾਈ ਸਾਲ ਪੰਜਾਬੀ
ਅਠਾਈ ਸਾਲ ਸਾਰੇ ਸਬਜੈਕਟ
ਜੀ। ਵਾਹ, ਚਲੋ ਮਿਲਦੇ ਫਿਰ, ਆਜੋ ਗਾਹਾਂ ਆਜੋ। ਵਧੀਆ ਲੱਗਿਆ ਸਾਨੂੰ ਵੀ। ਆ ਮੇਰੀ ਗੁੜੀਆ ਇੱਧਰ ਵਿਚਾਰੀ ਦੀ, ਇਹਦੇ ਨਾਲ ਇਹ ਬਾਸਕਟਬਾਲ ਖੇਲਦੀ ਸੀਗੀ, ਇਹਦਾ ਗੂਠਾ ਨਾ ਕਰੈਕ ਹੋ ਗਿਆ।
ਹੈਂ।
ਹੈਲੋ ਅੰਕਲ, ਕਿੱਦਾਂ ਲੱਗ ਰਿਹਾ?
ਵਧੀਆ ਲੱਗ ਰਿਹਾ, ਪਰ ਘਾਟੀਆਂ ਬਹੁਤ ਚੜਾਉਂਦਾ।
ਘੱਟ ਹੀ ਨੈਣਾ ਦੇ ਵੀ ਘੱਟ ਹੀ ਜ਼ਿਆਦਾ ਨਹੀਂ। ਪੂਰੇ ਉੱਪਰਲੇ ਪੁਆਇੰਟ ਆਲੇ ਆ ਗਏ ਆਪਾਂ। ਮੈਨਕਾਊ ਹਾਈਟ ਏਰੀਆ ਪੈ ਜਾਂਦਾ ਇਹ ਵਾਲਾ। ਉੱਪਰ ਜਾ ਕੇ ਆਪਾਂ ਉੱਥੋਂ ਹੁਣ ਨਾ ਜਿਹੜਾ ਮੈਨਕਾਊ ਹਾਈਟ ਆ ਉੱਥੋਂ ਮੁੜ ਕੇ ਫੇਰ ਆਵਾਂਗੇ ਪਿੱਛੇ ਨੂੰ, ਤੇ ਆ ਕੇ ਫੇਰ ਆਪਾਂ ਗਾਹਾਂ ਨੂੰ ਵਧਾਂਗੇ। ਪਾਣੀ ਦਾ ਟਾਈਮ ਵੀ ਹੋ ਗਿਆ, ਪਾਣੀ ਦੀ ਬ੍ਰੇਕ ਲੈ ਲੈਂਦੇ ਹੁਣ। ਇਧਰੋਂ ਪੂਰਾ ਵਿਊ ਦਿਖਦਾ ਇਧਰੋਂ। ਹੋਰ ਅੰਕਲ ਜੀ ਕੀ ਮਹਿਸੂਸ ਕਰ ਰਹੇ ਹੋ?
ਵਧੀਆ, ਅਸੀਂ ਤਾਂ ਸਾਹ ਮਹਿਸੂਸ ਕਰਦੇ, ਤਿੱਖਾ ਤਿੱਖਾ ਆ ਰਿਹਾ।
ਅੱਛਾ, ਆ ਉੱਪਰ ਵੀ ਸਿਰ ਦੇ ਉੱਪਰ ਨਾ ਲਾਈਟ ਪੈਂਦੀ ਪਈ ਆ ਪੂਰੀ ਅੰਕਲ ਦੇ। ਆ ਜਾਓ
ਹਨੇਰੇ ਹਨੇਰੇ 'ਚ ਚਾਨਣ ਹੋ
ਨੇਰੇ ਜਾਨ। ਓਕੇ। ਆ ਅੰਕਲ ਕਹਿੰਦੇ ਕਿ ਆ ਬੂਟਾ ਹੈ ਨਾ ਸਾਡੇ ਦਾਦਿਆਂ ਦੇ ਪੜਦਾਦਿਆਂ ਦੀ ਉਮਰ ਦਾ ਆ, ਤੇ ਇਹਦੇ ਉੱਪਰ ਪੰਛੀ ਆਪਣੀਆਂ ਬੋਲੀ ਦੇ ਵਿੱਚ ਕੂਕਾਂ ਮਾਰਦੇ ਪਏ ਆ। ਆ ਜੰਡ ਅੰਕਲ, ਇਹਨੂੰ ਜੰਡ ਕਹਿੰਦੇ ਹੁੰਦੇ ਆ ਜਿੱਦਾਂ ਟੁੱਟ ਗਿਆ ਇਹਨੂੰ ਹੈ। ਸਪੈਦਾ ਹੀ ਆ ਮੁੰਡ।
ਕੁੰਡ
ਅੱਛਾ ਮੁੰਡ ਕਹਿੰਦੇ ਆ, ਇਹ ਹੈਗਾ ਸਪੈਦਾ ਹੀ ਆ ਵਾਲਾ। ਹਾਂਜੀ, ਇੱਧਰ ਵੱਡੇ ਵੱਡੇ ਕਾਫੀ ਆ। ਤਾਂ ਅਸੀਂ ਉਹ ਉੱਥੇ ਜਾਣਾ ਹੈ, ਪੁਆਇੰਟ ਤੇ ਜਾਣਾ ਹੈ ਜਿਹੜੀ ਮੈਨਕਾਊ ਹਾਈਟ ਪੁਆਇੰਟ ਆ।
ਪਾਣੀ ਕੱਢ ਦੇ,
ਤੇ ਅੰਕਲ ਹੁਣੀ ਬਹਿ ਗਏ ਆ, ਪਾਣੀ ਰੱਖ ਲਿਆ। ਅੰਕਲ ਕਿੱਦਾਂ ਵਧੀਆ ਲੱਗ ਰਿਹਾ?
Water break
Water break. Uncle ਨੂੰ ਘੁਮਾਉਣ ਲੈ ਕੇ ਆਏ ਆ। ਪਹਿਲਾਂ ਸਾਡਾ ਵੀਡੀਓ ਅੰਕਲ ਦੇ ਨਾਲ, ਹੁਣ ਅੰਕਲ ਹੁਣੀ ਆਇਆ ਕਰਨਾ ਆਪਣੇ ਨਾਲ ਨੈਕਸਟ ਚਾਰ ਮਹੀਨੇ ਵੀਡੀਓ ਦੇ ਵਿੱਚ।
ਇੱਦਾਂ ਖੁੱਲਣਾ।
ਗਨੂਰ ਵੀ ਆਪਣਾ ਕਰ ਰਹੀ ਆ ਫੂਡ ਦਾ, ਬੈਠੇ ਆ ਤੇ ਨਾਨਾ ਤੇ ਦੋਤੀ। ਲਓ ਜੀ, ਸਟ੍ਰਾਬੇਰੀ ਖਾ ਰਹੀ ਗਨੂਰ। ਪੰਛੀ ਦੀਆਂ ਆਵਾਜ਼ਾਂ ਸੁਣੋ ਜਾਨੂੰ ਤੁਸੀਂ ਇੱਧਰਲੇ ਪਾਸਿਓਂ। ਪੰਛੀ ਦਿਖਾਣਾ ਇੱਥੇ ਕਿੱਥੇ ਕੇ ਬੈਠੇ ਆ। ਸਪੈਦਾ ਆ ਅਗਲੇ, ਸਪੈਦਾ ਹੀ ਆ। ਦੇਖੋ ਕਿੰਨਾ ਵੱਡਾ ਹੈ ਨਾ। ਇੱਥੇ ਬੈਠੇ ਕਿਤੇ ਕੋਇਲ ਲੱਗਦੀ ਇਹਦਾ।
ਬ੍ਰੇਕਾਂ ਫਿਨਿਸ਼ ਕਰਕੇ
ਹਾਂ, ਅਗਲੇ ਟੂਰ ਵੱਲ ਜਾ ਰਹੇ।
ਚਾਲੇ ਪਾਲੇ ਆਪਾਂ ਇੱਧਰ ਨੂੰ,
ਹੁਣ ਅਗਲੇ ਪੜਾਅ ਤੇ।
ਅਗਲੇ ਪੜਾਅ ਤੇ ਦੇਖਾਂਗੇ ਹੁਣ। ਤੇ ਅਮਨ ਰਹੋਂ ਕਰਕੇ ਇੱਕ ਨਾ YouTube ਤੇ ਚੈਨਲ ਆ, ਅਮਨ ਰਹੋਂ ਦਾ, ਅਮਨ A M A N ਰਹੋਂ ਦਾ, ਭਾਈ ਉਹਨਾਂ ਦਾ ਚੈਨਲ ਆ ਤੇ ਉਹਨਾਂ ਦਾ ਇੱਕ ਨਵਾਂ ਗਾਣਾ ਆਇਆ, ਉਹ ਵੀ ਜ਼ਰੂਰ ਜਾ ਕੇ ਦੇਖਿਓ ਤੇ ਦੱਸਿਓ ਕਿੱਦਾਂ ਲੱਗਿਆ ਤੇ ਸੁਜੈਸਟ ਕਰਿਓ ਜੇ ਕੁਝ ਹੋਰ ਨੈਕਸਟ ਵੀਡੀਓ ਦੇ ਵਿੱਚ ਕੁਝ ਚੇਂਜਸ ਵਗੈਰਾ ਕਰਨੀ ਆ ਤੇ ਉਹ ਵੀ ਕਰ ਸਕਦੇ ਆ। ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਭਾਜੀ ਉਹਨਾਂ ਦਾ, ਅਮਨ ਰਹੋਂ ਦਾ, ਤੇ ਲੋਕਲ ਬੰਦਾ ਆ, ਸਪੋਰਟ ਕਰੋ ਬਾਈ ਦਾ। ਤੇ ਇੱਧਰ ਅੰਕਲ ਹੁਣੀ ਵੀ ਗਾਣੇ ਦੇ ਵਿੱਚ ਇੱਕ ਦੋ ਜਗ੍ਹਾ ਫੋਟੋਗ੍ਰਾਫੀ ਕੀਤੀ ਹੋਈ ਹੈ, ਜਿੱਦਾਂ ਮਤਲਬ ਆਏ ਹੋਏ ਆ ਫੋਟੋ ਦੇ ਵਿੱਚ, ਤੇ ਅੰਕਲ ਉਹਨਾਂ ਨੂੰ ਵੀ ਜਾ ਕੇ ਉੱਥੇ ਵੀ ਦੇਖ ਸਕਦੇ ਆ। ਸੋ ਇਸ ਦੇ ਇਸ ਟਾਈਮ ਤਾਂ ਆਪਾਂ ਵਾਦੀਆਂ 'ਚ ਘੁੰਮਦੇ ਪਏ ਆ ਤੇ ਇੱਧਰੋਂ ਆਹ ਵਾਲੀ ਵਾਦੀ ਨਿਕਲਣੀ ਆ, ਇੱਧਰੋਂ ਚੱਕੋ ਪੂਰਾ ਦੇਸ਼ ਪੂਰਾ ਇੱਧਰੋਂ ਬਣਦਾ ਇੱਕ ਝਾਕਾ। ਟੋਟਾਰਾ ਪਾਰਕ ਤੋਂ ਆਪਾਂ ਚੱਲ ਕੇ ਆ ਗਏ ਆ ਮੈਨਕਾਊ ਹਾਈਟ ਦੇ ਉੱਪਰ, ਜਿੱਥੇ ਆਪਾਂ ਅੰਕਲ ਹੁਣਾਂ ਨੂੰ ਅੱਜ ਦਿਖਾਣਾ ਸੀਗਾ ਮੈਨਕਾਊ ਹਾਈਟ। ਤੇ ਅੰਕਲ ਹੁਣੀ ਆਪਣੇ ਨਾਲ ਆ ਤੇ ਉਹ ਸਾਹਮਣੇ ਜਿਹੜਾ ਮੈਨਕਾਊ ਹਾਈਟ ਤੱਕ ਵੱਜਦਾ ਇਹ। ਇੱਧਰਲੇ ਪਾਸੇ ਏਅਰਪੋਰਟ ਆ, ਪਾਲੇ ਸਿਟੀ ਆ ਆਪਣੀ ਮੈਨਕਾਊ ਸਿਟੀ, ਆਕਲੈਂਡ ਸਿਟੀ ਇੱਧਰਲੇ ਪਾਸੇ ਆ, ਹੈਮਿਲਟਨ ਆਹ ਵਾਲੀ ਸਾਈਡ ਤੇ ਚੱਲ ਜਾਂਦਾ ਆ। ਤੇ ਬਾਕੀ ਆ ਸਾਰਾ ਏਰੀਆ ਇੱਥੇ ਸਾਊਥ ਦਾ ਪੈ ਜਾਂਦਾ, ਸਾਊਥ ਆਕਲੈਂਡ ਦਾ। ਤੇ ਰਾਤ ਨੂੰ ਵੀ ਇੱਥੇ ਕਾਫੀ ਜ਼ਿਆਦਾ ਲੋਕ ਆਉਂਦੇ ਆ ਆਹ ਵਾਲੀ ਲੋਕੇਸ਼ਨ ਤੇ। ਤੇ ਆਪਾਂ ਦਿਨੇ ਆਏ ਆ। ਤੇ ਜਿਹੜਾ ਇੱਧਰਲੇ ਪਾਸੇ ਟਰੈਕ ਚੱਲਣਾ ਆ, ਆਹ ਵਾਲਾ ਜਿਹੜਾ ਟਰੈਕ, ਮੈਂ ਕੈਮਰਾ ਘੁਮਾਉਣਾ ਫਿਰ ਦਿਖਾਣਾ ਤੁਹਾਨੂੰ। ਇੱਧਰ ਪਾਸੇ ਸਾਈਕਲਾਂ ਦਾ ਟਰੈਕ ਆ, ਜੇ ਕਿਸੇ ਨੇ ਸਾਈਕਲ ਰਾਈਡ ਲੈਣੀ ਆ ਤੇ ਉਹ ਆਹ ਵਾਲਾ ਪਾਥ ਯੂਜ਼ ਕਰਦੇ ਹੁੰਦੇ ਆ ਨਾਰਮਲ। ਉਹ ਦੇਖੋ ਸਾਈਕਲ ਉੱਧਰ ਜਾਂਦੇ ਪਏ ਆ। ਤੇ ਇਹ ਵੀ ਟੋਟਾਰਾ ਪਾਰਕ ਤੋਂ ਆ ਕੇ ਡਿਫਰੈਂਟ ਵੇ ਦੇ ਨਾਲ ਆ ਕੇ ਨਾ ਇੱਥੇ ਐਗਜ਼ਿਟ ਕਰ ਜਾਂਦੇ ਆ, ਇੱਥੋਂ ਫਿਰ ਦੂਜੇ ਪਾਸੇ ਨੂੰ ਨਿਕਲ ਜਾਂਦੇ ਥੱਲੇ ਨੂੰ। ਇਸ ਤਰ੍ਹਾਂ ਦਾ ਸੀਗਾ ਇੱਥੇ। ਤੇ ਅੰਕਲ ਹੁਣੀ ਵੀ ਆਪਣੇ ਲੱਗੇ ਹੋਏ ਆ ਵੀਡੀਓਗ੍ਰਾਫੀ ਕਰਨ, ਉੱਪਰ ਕੋਈ ਐਕਸਰਸਾਈਜ਼ ਕਰ ਰਹੇ ਆ ਆਹ ਵਾਲੀ ਲੋਕੇਸ਼ਨ ਦੇ ਉੱਪਰ। ਇੱਥੇ ਜਾਣਾ ਹਜੇ ਆਪਾਂ, ਥੱਲੇ ਖੜੇ ਆ ਇਸ ਟਾਈਮ। ਤੇ ਇੱਦਾਂ ਦਾ ਇੱਥੇ ਆਲੇ ਦੁਆਲੇ ਦਾ ਮਾਹੌਲ ਵਾ। ਸੋ ਨਜ਼ਾਰੇ ਲੈ ਰਹੇ ਆ ਇਸ ਟਾਈਮ ਇੱਥੇ, ਮਤਲਬ ਕਿ ਘੁੰਮ ਰਹੇ ਆ। ਆ ਇੱਧਰਲਾ ਦੇਖੋ ਝਾਕਾ ਯਾਰ, ਅੰਕਲ ਘੁੰਮਣ ਲੱਗੇ ਹੋ ਆਪਣਾ। ਉਹ ਵਾਲਾ ਹੈਗਾ ਪੁਆਇੰਟ ਉੱਥੇ, ਜਿਹੜੀ ਉਹ ਵਾਲੇ ਪੁਆਇੰਟ ਤੇ ਖੜੇ ਨਾ ਆਪਾਂ, ਤੇ ਉੱਥੇ ਸਿੱਧੇ ਲਫ਼ਜ਼ਾਂ 'ਚ ਕਹ ਲਓ ਘੋੜੇ ਦੀ ਲਿੱਦ ਹੁੰਦੀ ਜਿਹੜੀ, ਉਹ ਉੱਥੇ ਮਿਲਦੀ ਹੈ ਖਾਦ ਲਈ। ਜੇ ਕਿਸੇ ਨੇ ਚੱਕਣੀ ਹੈ ਨਾ, ਜਿੱਦਾਂ ਉਹ ਜਿਹੜੀ ਗੱਡੀਆਂ ਖੜੀਆਂ, ਦੋ ਡਾਲਰ ਦਾ ਹੁੰਦਾ ਆ ਬਾਕਸ ਜਿਹਾ ਇੱਕ, ਉਹਨਾਂ ਨੇ ਬੈਗ 'ਚ ਪਾ ਕੇ ਰੱਖੀ ਹੁੰਦੀ ਆ। ਦੋ ਡਾਲਰ ਉੱਥੇ ਪਾਓ ਡੱਬੇ 'ਚ ਤੇ ਉੱਥੋਂ ਤੁਸੀਂ ਪਿਕ ਕਰਕੇ ਲਿਆ ਸਕਦੇ ਆ। ਤੇ ਇਹ ਐਕਸੈਸ ਜਿਹੜਾ ਇਹਦਾ ਜਾਣ ਦਾ ਉਹ ਵਾਲੇ ਰੋਡ ਤੇ, ਮੈਨਕਾਊ ਤੋਂ ਜਿਹੜੀ ਲਾਈਟਾਂ ਹੈ ਰੀਵ ਆਊਟ ਰੋਡ ਦੀਆਂ, ਉਹ ਸਿੱਧੀਆਂ ਆ ਜਾਂਦੀਆਂ ਉੱਥੇ।
ਤੇ ਇੱਧਰ ਆ ਜਾਂਦੀਆਂ ਤੇ ਇੱਥੋਂ ਉੱਥੋਂ ਮਰਫੀ ਵਾਲਾ ਜਿਹੜਾ ਰੋਡ ਆ, ਮਰਫੀ ਰੋਡ, ਉਹ ਥੱਲੇ ਨੂੰ ਉਤਰ ਜਾਂਦਾ ਆ ਤੇ ਉਹਦੇ ਸੈਂਟਰ 'ਚ ਪੈ ਜਾਂਦੀ ਆ ਵਾਲੀ ਚੀਜ਼। ਜੇ ਤੁਸੀਂ ਐਲਫੈਸਟਨ ਰੋਡ ਤੋਂ ਆਉਂਗੇ, ਐਲਫੈਸਟਨ ਰੋਡ ਤੋਂ ਹੋ ਕੇ ਹੋ ਕੇ ਮਿਲਰ ਰੋਡ ਹੋ ਕੇ, ਉੱਥੋਂ ਰਾਊਂਡ ਤੋਂ ਤੁਸੀਂ ਜਾਣਾ ਰਾਈਟ, ਰਾਈਟ ਹੋ ਕੇ ਸਿੱਧਾ ਹੀ ਆਲ ਦਾ ਵੇ ਜਾ ਕੇ ਤੇ ਇਹ ਵਾਲੇ ਇੱਥੇ ਲੋਕੇਸ਼ਨ ਬਣੀ ਹੋਈ ਆ ਤੇ ਇੱਥੇ ਤੁਸੀਂ ਪਿਕ ਕਰ ਸਕਦੇ ਆ। ਤੇ ਆਹ ਵਾਲਾ ਏਰੀਆ ਸਾਰਾ ਘੋੜਿਆਂ ਦਾ ਆ, ਘੋੜਿਆਂ ਦਾ ਘੋੜਿਆਂ ਦਾ ਏਰੀਆ ਕਰਕੇ ਨਾ ਜਿਹੜੀ ਘੋੜਿਆਂ ਦੀ ਲਿੱਦ ਵਗੈਰਾ ਹੁੰਦੀ, ਉਹ ਸਾਰੀ ਉੱਥੇ ਇਕੱਠੀ ਕਰਦੇ ਆ ਤੇ ਜਿਹੜੇ ਉਹ ਵਾਲੇ ਪੈਸੇ ਆਉਂਦੇ ਆ, ਉਹ ਫਿਰ ਕਮਿਊਨਿਟੀ ਦੇ ਵਿੱਚ ਯੂਜ਼ ਹੁੰਦੇ ਆ। ਇਸ ਤਰ੍ਹਾਂ ਸੀਗਾ ਇੱਥੇ ਦਾ ਮਾਹੌਲ ਆ। ਤੇ ਇੱਥੇ ਤਾਂ ਲੱਗਦਾ ਨਹੀਂ, ਇੱਥੇ ਆ ਕੇ ਤਾਂ ਇੱਦਾਂ ਲੱਗਦਾ ਕਿ ਘੱਟ ਚੜ੍ਹਾਈ ਆ, ਬਟ ਇੱਥੇ ਕਾਫੀ ਜ਼ਿਆਦਾ ਪੱਧਰਾ ਜਿਹਾ ਆ ਜਾਂਦਾ। ਪਰ ਇਹ ਹੈਗੀ ਉੱਚੀ ਜਗ੍ਹਾ ਆ ਪਹਾੜਾਂ ਦੇ ਉੱਪਰ ਚੜ੍ਹ ਕੇ, ਕਿਉਂਕਿ ਬਾਕੀ ਸਾਈਡ ਸਾਰਾ ਨੀਵਾਂ ਆ, ਬਟ ਆਹ ਜਿਹੜੀ ਇੰਨੀ ਕੁ ਜਗ੍ਹਾ ਆ, ਇੱਥੇ ਇੱਦਾਂ ਲੱਗਦਾ ਹੈ ਕਿ ਨੇੜੇ ਹੀ ਆ ਇੱਕਦਮ, ਕੋਈ ਜ਼ਿਆਦਾ ਵੱਡਾ ਨਹੀਂ ਹੈਗਾ ਹਿਸਾਬ ਕਿਤਾਬ ਜਿਹਾ। ਉਹ ਸਾਹਮਣੇ ਉੱਥੇ ਹੈਗਾ ਆ ਆਕਲੈਂਡ ਦਾ ਸਕਾਈ ਟਾਵਰ। ਮੌਸਮ ਥੋੜ੍ਹਾ ਜਿਹਾ ਬੱਦਲ ਜਿਹਾ ਹੈਗਾ ਆ, ਬਟ ਫਿਰ ਵੀ ਠੀਕ ਆ। ਉਹ ਸਾਹਮਣੇ ਦੇਖੋ, ਤੁਸੀਂ ਦੇਖ ਸਕਦੇ ਹੋ। ਆਜੋ ਚੱਲੀਏ ਅੰਕਲ ਜੀ ਹੁਣ। ਮੌਸਮ ਬਹੁਤ ਵਧੀਆ, ਅੱਜ ਧੁੱਪ ਵਧੀਆ ਲੱਗ ਗਈ ਆ। ਤੇ ਆ ਗਏ ਆਪਾਂ ਇੱਥੇ ਹੁਣ ਮੈਨਕਾਊ ਹਾਈਟ ਤੋਂ ਆ ਕੇ ਆਪਾਂ ਤੇ ਸਿੱਧਾ ਹੀ ਆਪਾਂ ਜਾਣਾ ਹੈਗਾ ਹੁਣ ਦੁਬਾਰਾ ਫੇਰ ਵਾਪਸ ਚੱਲ ਜਾਣਾ ਟੋਟਾਰਾ ਪਾਰਕ ਦੇ ਵਿੱਚ ਤੇ ਮਿਲਦੇ ਉੱਥੇ। ਕੈਫੇ ਵੀ ਹੈਗਾ ਆ, ਮੇ ਵੀ ਕੈਫੇ ਵੀ ਜਾਵਾਂਗੇ, ਬਾਕੀ ਸ਼ੋਰ ਨਹੀਂ ਹੈਗਾ, ਡਿਪੈਂਡਸ ਵਾ। ਗਨੂਰ ਨੂੰ ਜੇ ਕੁਝ ਖਾਣਾ ਪੀਣਾ ਹੋਊਗਾ ਤਾਂ ਇਹਨੂੰ ਲੈ ਜਾਂਗੇ, ਨਹੀਂ ਤਾਂ ਕੋਈ ਚੱਕਰ ਨਹੀਂ। ਤੇ ਇਹਦੇ ਬਾਰੇ ਦੱਸਦਾ ਮੈਂ ਤੁਹਾਨੂੰ ਟੀ-ਸ਼ਰਟ ਬਾਰੇ। ਆਹ ਜਿਹੜੀ ਟੀ-ਸ਼ਰਟ ਆ ਨਾ ਮੇਰੀ ਆਹ ਵਾਲੀ, ਤੇ ਇਹ ਵਾਲੀ ਜਿਹੜੀ ਮੇਰੀ ਟੀ-ਸ਼ਰਟ ਆ, ਇਹ ਪੰਜ ਕਿਲੋਮੀਟਰ ਦੀ ਮੈਰਾਥਨ ਸੀਗੀ ਨਿਊਯਾਰਕ ਦੇ ਵਿੱਚ ਦੋ ਹਜ਼ਾਰ ਉੱਨੀ ਦੇ ਵਿੱਚ। ਉੱਥੇ ਇੱਕ ਪਾਰਕ ਰੋਡ ਪੈਂਦਾ ਆ ਰਿਚਮੰਡ ਹਿੱਲ ਦੇ ਕੋਲ ਤੇ ਹੈਵਨਵੁੱਡ ਵੀ ਏਰੀਆ ਪੈ ਜਾਂਦਾ ਆ ਉਹਦੇ ਬਿਟਵੀਨ। ਉੱਥੇ ਨਾ ਪਾਰਕ ਰੋਡ ਤੇ ਮੈਰਾਥਨ ਸੀਗੀ ਪੰਜ ਕਿਲੋਮੀਟਰ ਦੀ, ਉਹ ਮੈਂ ਕੀਤੀ ਸੀਗੀ ਤੇ ਵਧੀਆ ਲੱਗੀ ਸੀ ਉਹ ਵੀ। ਮੇਰਾ ਸਟਿਲ ਪੈਰ ਨਾ ਦਰਦ ਹੁੰਦਾ ਸੀ ਉਦੋਂ, ਸੱਜਾ ਵਾਲਾ ਅੱਡੀ ਦੇ ਥੱਲਿਓਂ, ਹਜੇ ਸਟਿਲ ਹਜੇ ਵੀ ਹੁੰਦਾ ਹੀ ਰਹਿੰਦਾ ਮੇਰਾ ਕੋਲ ਦਰਦ, ਹਜੇ ਗਿਆ ਨਹੀਂ, ਬਟ ਫਿਰ ਵੀ ਮੈਂ ਬਹੁਤ ਮੁਸ਼ਕਲ ਨਾਲ ਕੰਪਲੀਟ ਕੀਤੀ ਸੀ ਪੰਜ ਕਿਲੋਮੀਟਰ ਦੀ। ਤੇ ਇੱਦਾਂ ਦਾ ਹਿਸਾਬ ਕਿਤਾਬ ਸੀਗਾ। ਤੇ ਵਿੱਚ ਨਾ ਥੋੜ੍ਹੀ ਜਿਹੀ ਮੋਟਾ ਹੋ ਗਿਆ ਸੀ ਮੈਂ ਤੇ ਆਉਂਦੀ ਨਹੀਂ ਸੀਗੀ, ਮੈਂ ਰੱਖੀ ਹੋਈ ਆ ਸਾਂਭ ਕੇ, ਮੈਂ ਕਦੇ ਕਦੇ ਪਾਉਣਾ ਹੁੰਦਾ ਇਹ। ਵਧੀਆ ਲੱਗਦੀ ਜਿੱਦਾਂ ਅਚੀਵਮੈਂਟ ਆ ਇੱਕ ਮੇਰੀ ਇਹ ਵੀ। ਡਜ਼ਨਟ ਮੈਟਰ ਕਿ ਤੁਹਾਡਾ ਛੋਟੀ ਛੋਟੀ ਤੁਸੀਂ ਰੇਸ ਕੀਤੀ ਜਾਂ ਵੱਡੀ ਕੀਤੀ ਆ, ਬਟ ਅਚੀਵਮੈਂਟ ਆ, ਵਧੀਆ ਲੱਗਦਾ ਚੀਜ਼। ਆ ਗਏ ਅੰਕਲ ਹੁਣੀ, ਗੱਲਾਂ ਮਾਰੀ ਜਾਂਦੇ ਆ। ਪਾਣੀ ਪੂਣੀ ਪੀ ਲਓ। ਆ ਆਪਾਂ ਨਵੇਂ ਰਸਤੇ ਤੋਂ ਚੱਲੇ ਆ ਅੱਜ, ਇਹ ਦੇਖਦੇ ਆ ਕਿ ਆਪਾਂ ਨੂੰ ਆਪਾਂ ਨੂੰ ਜੇ ਮੰਜ਼ਿਲ ਤੇ ਲੈ ਜਾਵੇ।
ਪਰ ਗਾਣੇ 'ਚ ਤਾਂ ਸੁਣਿਆ, ਕਹਿੰਦੇ ਜਿਹੜੇ ਕਹਿੰਦੇ ਜਿਹੜੇ ਰਾਹ ਦਾ ਪਤਾ ਨਾ ਹੋਵੇ, ਰਾਹ ਜਾਣਾ ਨਹੀਂ ਚਾਹੀਦਾ। ਬਟ ਆਪਾਂ ਫਿਰ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਆਪਾਂ ਨਵਾਂ ਰਸਤਾ ਫੜ ਕੇ ਨਾ ਤੇ ਨਵੇਂ ਰਸਤੇ ਵੱਲ ਜਾ ਕੇ ਜਾ ਸਕਦੇ ਹਾਂ। ਨਾਰਮਲ ਅਸੀਂ ਉਹ ਪਰਲੇ ਪਾਸੇ ਜਾਈਦਾ ਆ, ਅਪ ਡਾਊਨ ਉੱਧਰੋਂ ਹੀ ਕਰੀਦਾ, ਬਟ ਆ ਫਸਟ ਟਾਈਮ ਆਪਾਂ ਇੱਧਰ ਦੀ ਜਾਂਦੇ ਆ। ਬਾਈ ਉਹਨਾਂ ਨੂੰ ਪੁੱਛ ਲੈਂਦੇ ਆਪਾਂ। ਉਹ ਰਸਤਾ ਨਾ ਗਲਤ ਸੀਗਾ ਤੇ ਆਪਾਂ ਵਾਪਸ ਚੱਲ ਗਏ ਤੇ ਚੰਗਾ ਹੋ ਗਿਆ, ਨੇੜੇ ਮਿਲ ਗਿਆ ਆਪਾਂ ਨੂੰ। ਹਾਂਜੀ।
ਤਾਂ ਹੀ ਸਿਆਣੇ ਕਹਿੰਦੇ ਵੀ ਜਿਹੜੇ ਰਸਤੇ ਦਾ ਪਤਾ ਨਾ ਹੋਵੇ ਉੱਧਰ ਜਾਣਾ।
ਹਾਂ, ਜਿਹੜੇ ਰਾਹ ਦਾ ਪਤਾ ਨਾ ਹੋਵੇ ਉਹ ਰਸਤੇ ਨਾ ਪਈਏ। ਸੱਚੀਆਂ ਗੱਲਾਂ ਆ, ਪਰ ਆਪਾਂ ਨੂੰ ਪਤਾ ਲੱਗ ਗਿਆ, ਪੁੱਛ ਲਿਆ ਸੀ ਤੇ ਉਹੀ ਰਸਤੇ ਜਾਣਾ ਪੈਣਾ ਜਿੱਥੋਂ ਆਪਾਂ ਪਹਿਲਾਂ ਜਿੱਧਰੋਂ ਆਏ ਸੀਗੇ, ਉਹ ਵਾਲਾ ਜਾਂਦੇ ਆ ਇੱਧਰ।
ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮਨ ਮੈਂ ਰਾਮ ਨਾਮਾ ਜਾਪ। ਕਰ ਕਿਰਪਾ ਵਸੋ ਮੇਰੇ ਹਿਰਦੈ। ਹੋਏ ਸਹਾਈਆ। ਕਰ ਕਿਰਪਾ ਵਸੋ ਮੇਰੇ ਹਿਰਦੈ।
ਕਰ ਕਿਰਪਾ ਵਸ ਹੋ ਮੇਰੇ ਹਿਰਦੈ।
ਹੋਏ ਸਹਾਈਆ। ਵਾਹਿਗੁਰੂ ਵਾਹਿਗੁਰੂ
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 ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਰਲਣ ਖਾਕ। ਨਾਨਕ ਦੁਨੀਆ ਸੰਗ ਉਦਾਰਿਆ, ਸਾਖਤ ਬੂੜ ਨਪਾਕ। ਮਹੱਲਾ ਪੰਜਵਾਂ। ਜੀਵੰਦਿਆਂ ਹਰ ਚੇਤਿਆ, ਮਰੰਦਿਆਂ ਹਰ ਰੰਗ, ਜਨਮ ਪਦਾਰਥ ਤਾਰਿਆ, ਨਾਨਕ ਸਾਧੂ ਸੰਗ। ਪੌੜੀ। ਆਦਿ ਜੁਗਾਦਿ ਆਪ ਰੱਖਣ ਵਾਲਿਆ, ਸਚ ਨਾਮ ਕਰਤਾਰ ਸਚ ਪਸਾਰਿਆ। ਊਣਾ ਕਹੀ ਨਾ ਹੋਏ ਘਟੇ ਘਟ ਸਾਰਿਆ, ਮਿਹਰਬਾਨ ਸਮਰੱਥ ਆਪੇ ਹੀ ਘਾਲਿਆ। ਜਿਨ ਮਨ ਉਠਾਇ ਆਪ ਸੇ ਸਦਾ ਸੁਖਾਲਿਆ, ਆਪੇ ਰਚਨ ਰਚਾਏ ਆਪੇ ਹੀ ਪਾਲਿਆ। ਸਭ ਕਿਛ ਆਪੇ ਆਪ ਬੇਅੰਤ ਅਪਾਰਿਆ, ਗੁਰ ਪੂਰੇ ਕੀ ਟੇਕ ਨਾਨਕ ਸੰਭਾਲਿਆ। ਸ਼ਲੋਕ ਮਹੱਲਾ ਪੰਜਵਾਂ। ਆਦਿ ਮਧਿ ਅਰਿ ਅੰਤ ਪਰਮੇਸ਼ਰ ਰਖਿਆ, ਸਤਿਗੁਰ ਦਿੱਤਾ ਹਰ ਨਾਮ ਅੰਮ੍ਰਿਤ ਚਖਿਆ। ਸਾਦਾ ਸੰਗ ਅਪਾਰ ਅਨਦਿਨ ਹਰ ਗੁਣ ਰਵੈ, ਪਾਏ ਮਨੋਰਥ ਸਭ ਜੋਨੀ ਨਹਿ ਭਵੈ। ਸਭ ਕਿਛ ਕਰਤੇ ਹੱਥ ਕਰਨ ਜੋ ਕਰੈ, ਨਾਨਕ ਮੰਗੈ ਦਾਨ ਸੰਤਾ ਧੂਰ ਤਰੈ। ਮਹੱਲਾ ਪੰਜਵਾਂ। ਤਿਸਨੋ ਮਨ ਵਸਾਏ ਜਿਨ ਉਪਾਇਆ, ਜਿਨ ਜਨ ਧਿਆਇਆ ਖਸਮ ਤਿਨ ਸੁਖ ਪਾਇਆ। ਸਫਲ ਜਨਮ ਪਰਵਾਨ ਗੁਰਮੁਖ ਆਇਆ, ਹੁਕਮੈ ਬੁਝ ਨਿਹਾਲ ਖਸਮ ਫਰਮਾਇਆ। ਜਿਸ ਹੋਵਾ ਆਪ ਕਿਰਪਾਲ ਸੋ ਨਹਿ ਪਰਮਾਇਆ, ਜੋ ਜੋ ਦਿੱਤਾ ਖਸਮ ਸੋਈ ਸੁਖ ਪਾਇਆ। ਨਾਨਕ ਜਿਸੈ ਦਇਆਲ ਬੁਝਾਏ ਹੁਕਮ ਮਿਤ, ਜਿਸੈ ਭੁਲਾਏ ਆਪ ਮਰ ਮਰ ਜੰਮੈ ਨਿਤ। ਪੌੜੀ। ਨਿੰਦਕ ਮਾਰੇ ਤਤਕਾਲ ਖਿਣ ਟਿਕਣ ਨਾ ਦਿੱਤੇ, ਪ੍ਰਭਦਾਸ ਕਾ ਦੁਖ ਨਾ ਖਪ ਸਕੈ ਫੜ ਜੋਨੀ ਜੁੱਤੇ। ਮੱਥੇ ਵਾਲ ਪਛਾੜਿਆਂ ਨੂੰ ਜਮ ਮਾਰਗ ਮੁੱਤੇ, ਦੁੱਖ ਲੱਗੈ ਬਿਲ ਲਾਣਿਆ ਨਰਕ ਘੋਰ ਸੁੱਤੇ। ਕੰਠ ਲਾਏ ਦਾਸ ਰਖਿਆ ਨੂੰ ਨਾਨਕ ਹਰ ਸੱਤੇ। ਸ਼ਲੋਕ ਮਹੱਲਾ ਪੰਜਵਾਂ।
ਰਾਮ ਜਪੋ ਵਡ ਭਾਗੀ ਹੋ, ਜਲ ਥਲ ਪੂਰਨ ਸੋਏ। ਨਾਨਕ ਨਾਮ ਧਿਆਇਐ, ਬਿਘਨ ਨ ਲਾਗੈ ਕੋਏ। ਮਹੱਲਾ ਪੰਜਵਾਂ। ਕੋਟ ਬਿਘਨ ਤਿਸ ਲਾਗਤੇ, ਜਿਸਨੋ ਵਿਸਰੈ ਨਾਉ। ਨਾਨਕ ਅਨਦਿਨ ਬਿਲਪਤੇ, ਜਿਉ ਸੁਣੈ ਘਰ ਕਾਉ। ਪੌੜੀ। ਸਿਮਰ ਸਿਮਰ ਦਾਤਾਰ ਮਨੋਰਥ ਪੂਰਿਆ, ਇਛ ਪੁੰਨੀ ਮਨ ਆਸ ਗਏ ਵਿਸੂਰਿਆ। ਪਾਇਆ ਨਾਮ ਨਿਧਾਨ ਜਿਸਨੋ ਭਾਲਦਾ, ਜੋਤ ਮਿਲੀ ਸੰਗ ਜੋਤ ਰਹਿਆ ਘਾਲਦਾ। ਸੂਖ ਸਹਿਜ ਆਨੰਦ ਉਠੇ ਤਿਤ ਘਰ, ਆਵਣ ਜਾਣ ਰਹੇ ਜਨਮ ਨਾ ਤਹਾ ਮਰ। ਸਾਹਿਬ ਏਵਕ ਸਾਹਿਬ ਸੇਵਕ ਇੱਕ ਇੱਕ ਦ੍ਰਿਸ਼ਟਾਇਆ, ਗੁਰ ਪ੍ਰਸਾਦ ਨਾਨਕ ਸੱਚ ਸਮਾਇਆ। ਸੁਧ ਰਾਗ ਗੂਜਰੀ ਭਗਤਾਂ ਕੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਕਬੀਰ ਜੀਓ ਕਾ ਚੌਪਦਾ ਘਰ ਦੂਜਾ ਦੂਜਾ। ਚਾਰ ਪਾਵ ਦੋਇ ਸਿੰਗ ਗੁੰਗ ਮੁਖ, ਤਬ ਕੈਸੇ ਗੁਣ ਗਈ ਹੈ। ਊਠਤ ਬੈਠਤ ਠੇਗਾ ਪਰ ਹੈ, ਤਬ ਕਤ ਮੂੰਡ ਲੁਕਈ ਹੈ। ਹਰ ਬਿਨ ਬੈਲ ਬਿਰਾਨੇ ਹੋਈ ਹੈ, ਫਾਟੇ ਨਕਨ ਟੂਟੇ ਕੰਧਨ, ਕੋਦੋ ਕੋ ਭੁਸ ਖਈ ਹੈ। ਰਹਾਉ। ਸਾਰੋ ਦਿਨ ਡੋਲਤ ਬਨ ਮਹੀਆ, ਅਜਹੁ ਨਾ ਪੇਟ ਅਗਈ ਹੈ। ਜਨ ਭਗਤਨ ਕੋ ਕਹੋ ਨਾ ਮਾਨੋ, ਕੀਓ ਆਪਣੋ ਪਈ ਹੈ। ਦੁਖ ਸੁਖ ਕਰਤ ਮਹਾ ਭ੍ਰਮ ਬੂਡੋ, ਅਨਕ ਜੋਨ ਪਰਮਈ ਹੈ। ਰਤਨ ਜਨਮ ਖੋਇਓ ਪ੍ਰਭ ਬਿਸਰਿਓ, ਇਹੋ ਅਵਸਰ ਕਤ ਪਈ ਹੈ। ਭ੍ਰਮਤ ਫਿਰਤ ਤੇਲਕ ਕੇ ਕਪ ਜਿਉ, ਗਤ ਬਿਨ ਰਹਿਨ ਬਿਹਈ ਹੈ। ਕਹਿਤ ਕਬੀਰ RAM ਨਾਮ ਬਿਨ, ਮੂੰਡ ਤੁਨੇ ਪਛਤਈ ਹੈ। ਗੂਜਰੀ ਘਰ ਤੀਜਾ। ਮੁਸ ਮੁਸ ਰੋਵੈ ਕਬੀਰ ਕੀ ਮਾਈ, ਇਹ ਬਾਰਕ ਕੈਸੇ ਜੀਵੈ ਰਗਰਾਈ। ਤਨ ਨਾ ਬੁੰਨਾ ਸਭ ਤਜਿਓ ਹੈ ਕਬੀਰ, ਹਰ ਕਾ ਨਾਮ ਲਿਖ ਲਿਓ ਸਰੀਰ। ਰਹਾਉ। ਜਬ ਲਗ ਤਾਗਾ ਬਾਹੋ ਬੇਹੀ, ਤਬ ਲਗ ਵਿਸਰੈ RAM ਸਨੇਹੀ। ਓਛੀ ਮਤ ਮੇਰੀ ਜਾਤ ਜੁਲਾਹਾ, ਹਰ ਕਾ ਨਾਮ ਲਇਓ ਮੈਂ ਲਾਹਾ। ਕਹਿਤ ਕਬੀਰ ਸੁਨੋ ਮੇਰੀ ਮਾਈ, ਹਮਰਾ ਇਨਕਾ ਦਾਤਾ ਏਕ ਰਗਰਾਈ। ਗੂਜਰੀ ਸ੍ਰੀ ਨਾਮਦੇਵ ਜੀ ਕੇ ਪਦੇ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੋ ਰਾਜ ਦੇਹ ਤਾਂ ਕਵਨ ਵਡਾਈ, ਜੋ ਭੀਖ ਮੰਗਾਵੈ ਤਾਂ ਕਿਆ ਘਟ ਜਾਈ। ਤੂੰ ਹਰ ਭਜ ਮਨ ਮੇਰੇ ਪਦ ਨਿਰਬਾਨ, ਬਹੁਰ ਨਾ ਹੋਏ ਤੇਰਾ ਆਵਨ ਜਾਨ। ਰਹਾਉ। ਸਭ ਤੈਂ ਉਪਾਈ ਭਰਮ ਭੁਲਾਈ, ਜਿਸ ਤੂੰ ਦੇਵੈ ਤਿਸੈ ਬੁਝਾਈ। ਸਤਿਗੁਰ ਮਿਲੈ ਤਾਂ ਸਹਿਸਾ ਜਾਈ, ਕਿਸਹੁ ਪੂਜੋ ਦੂਜਾ ਨਜ਼ਰ ਨਾ ਆਈ।
ਏਕੈ ਪਾਥਰ ਕੀਜੈ ਭਾਉ, ਦੂਜੈ ਪਾਥਰ ਧਰੀਐ ਪਾਉ। ਜੇ ਉਹ ਦੇਉ ਤਾਂ ਉਹ ਭੀ ਦੇਵਾ, ਕਹੇ ਨਾਮਦੇਉ ਹਮ ਹਰ ਕੀ ਸੇਵਾ। ਗੂਜਰੀ ਘਰ ਪਹਿਲਾ। ਮਲੈ ਨਾ ਲਾਛੈ ਪਾਰ ਮਲੋ, ਪਰਮ ਲਿਓ ਬੈਠੋਰੀ ਆਈ। ਆਵਤ ਕਿਨੈ ਨਾ ਪੇਖਿਓ, ਕਵਨੈ ਜਾਣੈ ਰੀ ਬਾਈ। ਕੌਣ ਕਹੈ ਕਿਣ ਬੂਝੀਐ, ਰਮਈਆ ਆਕੁਲ ਰੀ ਬਾਈ। ਰਹਾਉ। ਜਿਉ ਆਕਾਸੈ ਪੰਖੀਅਲੋ, ਖੋਜ ਨਿਰਖਿਓ ਨਾ ਜਾਈ। ਜਿਉ ਜਲ ਮਾਝੈ ਮਛਲੋ, ਮਾਰਗ ਪੇਖਣੋ ਨਾ ਜਾਈ। ਜਿਉ ਆਕਾਸੈ ਘੜਵਲੋ, ਮ੍ਰਿਗ ਤ੍ਰਿਸ਼ਨਾ ਭਰਿਆ। ਨਾਮੇ ਚੇ ਸੁਆਮੀ ਬੀਠਲੋ, ਜਿਨ ਤੀਨੈ ਜਰਿਆ। ਗੂਜਰੀ ਸ੍ਰੀ ਰਵਿਦਾਸ ਜੀ ਕੇ ਪਦੇ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੂਤ ਤਾਂ ਬਛਰੈ ਥਨੋ ਬਿਟਾਰਿਓ, ਫੂਲ ਭਵਰ ਜਲ ਮੀਨ ਬਿਗਾਰਿਓ। ਮਾਈ ਗੋਬਿੰਦ ਪੂਜਾ ਕਹਾਂ ਲੈ ਚਰਾਵੋ, ਅਵਰ ਨਾ ਫੂਲ ਅਨੂਪਨ ਪਾਵੋ। ਰਹਾਉ। ਮਹਿਲ ਆਗਰ ਬੇਰੇ ਹੈ ਭਯੰਗਾ, ਬਿਖ ਅੰਮ੍ਰਿਤ ਬਸੈ ਇਕ ਸੰਗਾ। ਧੂਪ ਦੀਪ ਨਹੀਂ ਬੇਦੈ ਬਾਸਾ, ਕੈਸੇ ਪੂਜ ਕਰੈ ਤੇਰੀ ਦਾਸਾ। ਤਨ ਮਨ ਅਰਪਾਉ ਪੂਜ ਚਰਾਵੋ, ਗੁਰ ਪ੍ਰਸਾਦ ਨਿਰੰਜਨ ਪਾਵੋ। ਪੂਜਾ ਅਰਚਾ ਆਏ ਨਾ ਤੋਰੀ, ਕਹਿ ਰਵਿਦਾਸ ਕਵਨ ਗਤ ਮੋਰੀ। ਗੂਜਰੀ ਸ੍ਰੀ ਤਰਲੋਚਨ ਜੀਓ ਕੇ ਪਦੇ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅੰਤਰ ਮਲ ਨਿਰਮਲ ਨਹੀਂ ਕੀਨਾ, ਬਾਹਰ ਪੇਖਿਓ ਦਾਸੀ। ਹਿਰਦੈ ਕਮਲ ਘਟ ਬ੍ਰਹਮ ਨਾ ਚੀਨਾ। ਕਾਹੇ ਭਇਆ ਸੰਨਿਆਸੀ, ਭਰਮੇ ਭੂਲੀ ਰੇ ਜੈ ਚੰਦਾ। ਨਹੀਂ ਨਹੀਂ ਚੀਨਿਆ ਪਰਮਾਨੰਦਾ। ਰਹਾਉ। ਘਰ ਘਰ ਖਾਇਆ ਪਿੰਡ ਵਧਾਇਆ, ਖਿੰਥਾ ਮੁੰਦਾ ਮਾਇਆ। ਭੂਮ ਮਸਾਨ ਕੀ ਭਸਮ ਲਗਾਈ, ਗੁਰ ਬਿਨ ਤਤ ਨਾ ਪਾਇਆ। ਕਾਏ ਜਪੋਰੇ ਕਾਏ ਤਪੋਰੇ, ਕਾਏ ਬਿਲੋਵੋ ਪਾਣੀ। ਲਖ ਚੌਰਾਸੀ ਜਿਨ ਉਪਾਈ, ਸੋ ਸਿਮਰੋ ਨਿਰਬਾਣੀ। ਕਾਏ ਕਮੰਡਲ ਕਾਪੜੀਆਰੇ, ਅਠਸਠ ਕਾਏ ਫੇਰਾਹੀ। ਬਦਤ ਤਰਲੋਚਨ ਸੁਨ ਰੇ ਪ੍ਰਾਣੀ, ਕਣ ਬਿਨ ਗਾਹੋ ਕੇ ਪਾਹੀ। ਗੂਜਰੀ ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਸਰਪ ਜੋਨ ਵਲ ਵਲ ਅਵਤਰੈ, ਅਰੀ ਬਾਈ ਗੋਬਿੰਦ ਨਾਮ ਮਤ ਬੀਸਰੈ। ਰਹਾਉ।
ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਬੇਸਵਾ ਜੋਨ ਵਲ ਵਲ ਅਵਤਰੈ। ਅੰਤ ਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਸੂਕਰ ਜੋਨ ਵਲ ਵਲ ਅਵਤਰੈ। ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਪ੍ਰੇਤ ਜੋਨ ਵਲ ਵਲ ਅਵਤਰੈ। ਅੰਤ ਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਬਦਤ ਤਰਲੋਚਨ ਤੇ ਨਰ ਮੁਕਤਾ, ਪੀਤੰਬਰ ਵਾਂ ਕੇ ਹਿਰਦੈ ਬਸੈ। ਗੂਜਰੀ ਸ੍ਰੀ ਜੈਦੇਵ ਜੀਓ ਕਾ ਪਦਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਦ ਪੁਰਖ ਮਨੋਪਮੰ ਸਤ ਆਦ ਭਾਵ ਰਤੰ, ਪਰਮਦ ਪੁਤੰ ਪਰਕ੍ਰਿਤ ਪਰੰ, ਜਦ ਚਿੰਤ ਸਰਬਗਤੰ, ਕੇਵਲ ਰਾਮ ਨਾਮ ਮਨੋਰਮੰ, ਬਦ ਅੰਮ੍ਰਿਤ ਤਤਮਯੰ, ਨਾ ਦਨੋਤ ਜਾ ਸਮਰਣੇਨ, ਜਨਮ ਜਰਾਦ ਮਰਨ ਭਯੰ। ਰਹਾਉ। ਇਛ ਸਜਮਾਦ ਪਰਾ ਭਯੰ, ਜਸ ਸਵਸਤ ਸੁਕਿਰਤ ਕਿਰਤੰ, ਭਵ ਭੂਤ ਭਾਵ ਸਮਗਯੰ, ਪਰਮੰ ਪ੍ਰਸੰਨ ਮਿਦੰ, ਲੋਭਾਦ ਦ੍ਰਿਸ਼ਟ ਪਰ ਗਿਰਹੰ, ਜਦ ਬਿਦ ਆਚਰਣੰ, ਤਜ ਸਕਲ ਦੁਹ ਕ੍ਰਿਤ ਦੁਰਮਤੀ, ਭਜ ਚੱਕ।
ਟੋਟਾਰਾ ਪਾਰਕ ਕੈਫੇ ਤੇ ਆ ਗਏ ਆਪਾਂ। ਉੱਥੋਂ ਸਾਰਾ ਘੁੰਮ ਕੇ ਨਾ ਜਿਹੜਾ ਟਰੈਕ ਸੀ ਕਰਕੇ ਸ਼ਬਦ ਸੁਣੇ ਤੇ ਉਸ ਤੋਂ ਬਾਅਦ ਇੱਥੇ ਪੁੱਜ ਗਏ ਆ। ਇੱਥੇ ਪ੍ਰਾਈਵੇਟ ਫੰਕਸ਼ਨ ਚੱਲਦਾ ਪਿਆ ਅੱਜ ਤੇ ਇੱਥੇ ਜਾ ਕੇ ਦੇਖਦੇ ਅੰਦਰ। ਆ ਜਾ ਗੱਗੀ।
ਪਾਪਾ ਨੇ ਚੀਜ਼ ਟੋਸਟ
ਆ ਸਾਨੂੰ ਨੰਬਰ ਮਿਲ ਗਿਆ ਸਤਾਰਾਂ। ਵੈਸੇ ਸਤਾਰਾਂ ਨੂੰ ਕਹਿ ਦਿੰਦੇ ਖਤਰਾ, ਸਤਾਰਾਂ ਤੇ ਖਤਰਾ ਨਹੀਂ ਹੈਗਾ ਇੱਥੇ, ਇੱਥੇ ਸਾਡੇ ਟੇਬਲ ਦਾ ਨੰਬਰ ਇਹ। ਮਜ਼ਾਕ ਕਰਦਾ। ਤੇ ਅੰਕਲ ਨੇ ਕੌਫੀ ਪੀਣੀ ਆ, ਕੌਫੀ ਦਾ ਆਰਡਰ ਕਰਤਾ ਤੇ ਗਨੂਨ ਨੇ ਪੀਣੀ ਆ ਸਮੂਥੀ ਮੈਨੂੰ ਲੱਗਦਾ ਇਹਨੇ। ਗਨੂ ਕੀ ਕੀਤਾ ਆਰਡਰ ਹੈ?
ਬਾਤ ਸਮੂਦੀ ਕੀਤੀ ਆ।
ਅੱਛਾ, ਸਮੂਥੀ ਆ ਉਹ ਵੀ ਇੱਕ, ਲਾਈਕ ਉਹਦਾ ਡਿਫਰੈਂਟ ਨੇਮ ਆ ਕੁਛ। ਇਹ ਕੀਤਾ। ਕੈਫੇ ਵੀ ਕਾਫੀ ਜ਼ਿਆਦਾ ਮਸ਼ਹੂਰ ਹੈ ਇੱਥੇ ਇਹ ਟੋਟਾਰਾ ਗਾਰਡਨ ਦੇ ਵਿੱਚ। ਤੇ ਕੀ ਕਹਿ ਲੋਗੇ ਤੁਸੀਂ, ਪਹਿਲਾਂ ਕੈਮਰਾ ਘੁਮਾਉਣਾ ਮੈਂ, ਫਿਰ ਗੱਲ ਕਰਦਾ। ਇਹ ਕੈਫੇ ਦੀ ਨਾ ਵੀਡੀਓ ਮੈਂ ਬਣਾ ਕੇ ਪਾਈ ਹੋਈ ਆ ਆਪਣੇ ਪਹਿਲੇ ਟੋਟਾਰਾ ਪਾਰਕ ਦੇ ਜਿਹੜੀ ਮੈਂ ਟਰੈਕ ਕੀਤੇ ਉਹਦੇ ਵਿੱਚ ਪਾਈ ਸੀਗੀ, ਤੇ ਤੁਸੀਂ ਉੱਥੇ ਵੀ ਜਾ ਕੇ ਦੇਖ ਸਕਦੇ ਹੋ। ਜਿਹੜਾ ਇੱਥੇ ਬਾਈ ਸੀਗੀ, ਬਾਈ ਸੀਗਾ ਇੱਥੇ ਤੇ ਉਹਦੇ ਨਾਲ ਗੱਲਬਾਤ ਕੀਤੀ ਸੀਗੀ। ਤੇ ਤੁਸੀਂ ਬੁਕਿੰਗ ਵਗੈਰਾ ਕਰ ਸਕਦੇ ਆ ਇੱਥੇ ਜੇ ਕਿਸੇ ਨੇ ਕਰਨੀ ਹੋਵੇ ਤਾਂ ਨਾ, ਵੈਡਿੰਗ ਵਾਸਤੇ ਜਾਂ ਬਰਥਡੇ ਪਾਰਟੀ ਵਾਸਤੇ। ਤੇ ਟੋਟਾਰਾ ਪਾਰਕ ਦੇ ਵਿੱਚ ਜਦ ਹੁਣ ਆਪਾਂ ਅੱਜ ਆਏ ਤੇ ਕੈਫੇ ਕੌਫੀ ਪੀਣੀ ਗਨੂਨ ਕਹਿੰਦੀ ਮੈਂ, ਤੇ ਇੱਥੇ ਆਏ ਸੀ ਲੈ ਕੇ। ਫਿਰ ਇੱਥੇ ਲੰਘਦੇ ਲੰਘਦੇ ਮੈਂ ਕਿਹਾ ਬਹਿ ਜਾਂਦੇ ਹਾਂ ਦਸ ਮਿੰਟ, ਤੇ ਆ ਗਏ ਆ ਇੱਥੇ ਤੇ ਕਾਫੀ ਜ਼ਿਆਦਾ ਰਸ਼ ਵਾ। ਵਿਆਹ ਆ ਅੱਜ ਇੱਥੇ, ਡਿਫਰੈਂਟ ਮੈਨੂੰ ਲੱਗਦਾ ਕੋਈ ਸਮਨ ਆ ਉਹਨਾਂ ਦੀ ਕਮਿਊਨਿਟੀ 'ਚ ਵਰਕ ਵਾ, ਤੇ ਵਿਆਹ ਆ ਇੱਥੇ, ਉਹ ਕਰਦੇ ਪਏ ਆ। ਤੇ ਸਾਨੂੰ ਇੱਥੇ ਟੇਬਲ ਨੰਬਰ ਸਤਾਰਾਂ ਦੇ ਦਿੱਤਾ ਇਹਨਾਂ ਨੇ। ਤੇ ਖਾ ਪੀ ਕੇ ਤੁਹਾਨੂੰ ਦੱਸਦੇ ਆ ਕਿੱਦਾਂ ਦਾ ਮਿੱਠਾ ਪਾਣੀ ਲਿਆ ਵਾ ਇਹਨਾਂ ਨੇ, ਕਿੱਦਾਂ ਦਾ ਸੀਗਾ। ਮੈਂ ਤਾਂ ਮਿੱਠਾ ਪਵਾਇਆ ਨਹੀਂ ਕੌਫੀ 'ਚ, ਮੈਂ ਪਾਉਂਦਾ ਨਹੀਂ ਹੁੰਦਾ। ਤੇ ਬਾਕੀ ਗੱਲਬਾਤ ਕਰਦੇ ਆ ਫਿਰ ਗਾਂਹ। ਹੁਣ ਬਸ ਐਂਡ ਹੀ ਆ ਸਾਡਾ ਅੱਜ ਦਾ ਟਰੈਕ ਜਿਹੜਾ ਸੀ। ਫੋਨ ਘੁੰਮ ਗਿਆ ਸੀ ਮੇਰਾ ਭਰਾਵਾ, ਫੋਨ ਬਹੁਤ ਘੁੰਮਦੇ ਇੱਕ ਯਾਰ। ਤੇ ਕੌਫੀ ਵਗੈਰਾ ਪੀ ਕੇ ਫਿਰ ਘਰ ਨੂੰ ਚਾਲੇ ਪਾ ਲੈਣੇ। ਜੋ ਜੁੜੇ ਰਹੇ ਵੀਡੀਓ ਦੇ ਨਾਲ, ਹਜੇ ਹੈਗੇ ਦੋ ਕੁ ਮਿੰਟ। ਧੰਨਵਾਦ ਜੀ। ਇਹ ਆ ਗਿਆ ਜੀ ਗਨੂਰ ਦਾ। ਗਨੂਰ ਨੇ ਜਿਹੜਾ ਕੀਤਾ ਸੀ ਆਰਡਰ, ਪਤਾ ਨਹੀਂ ਕੀ ਹੈ, ਮੈਨੂੰ ਤਾਂ ਪਿਸਤਾ ਜਿਹਾ ਲੱਗਦਾ ਇਹਦੇ ਵਿੱਚ, ਪਿਸਤਾ ਹੈ। ਆਹ ਆ ਗਈ ਹੈ ਮੇਰੀ ਕੌਫੀ। ਇਹਦੇ ਉੱਪਰ ਨਾ ਫਰੈਨ, ਜਿਹੜਾ ਫਰੈਨ ਇੱਥੇ ਦਾ ਇੱਕ ਬੂਟਾ ਆ, ਬੂਟੇ ਦੇ ਉੱਪਰ ਇਹ ਵਾਲਾ ਪੱਤਾ ਹੁੰਦਾ, ਉਹ ਛਾਪਿਆ ਹੋਇਆ ਇਹਨਾਂ ਨੇ ਡਿਜ਼ਾਈਨ, ਫਰਨ ਫਰਨ ਕਹਿੰਦੇ ਆ। ਤੇ ਅੰਕਲ ਦੀ ਕੌਫੀ ਦਾ ਵੀ ਕੱਪ ਦਿਖਾਣਾ ਤੁਹਾਨੂੰ। ਅੰਕਲ ਦੇ ਉੱਪਰ ਦਿਲ ਛਾਪਿਆ ਹੋਇਆ, ਪਤਾ ਨਹੀਂ ਗੱਲ ਹੀ ਪੱਤਾ ਹੀ ਆ, ਮੈਂ ਤਾਂ ਕਿਹਾ ਦਿਲ ਵਾ, ਪਤਾ ਨਹੀਂ।
ਨਹੀਂ ਵੀ ਪੱਤਾ ਹੀ ਹੈ। ਹੂੰ।
ਆਹ ਦੇਖੋ, ਚੱਕੋ ਇੱਧਰ। ਚਲੋ ਫੇਰ ਪੀਏ ਅੰਕਲ, ਇੱਧਰੋਂ ਦਿਲ ਲੱਗਦਾ।
ਇੱਧਰ ਇੱਧਰ ਨੂੰ ਇੱਧਰ ਨੂੰ ਦਿਲ ਲੱਗਦਾ ਹੁਣ।
ਚਲੋ ਜੀ, ਕੈਫੇ ਚੋਂ ਆ ਗਏ ਆਪਾਂ ਬਾਹਰ ਤੇ ਹੁਣ ਚਾਲੇ ਪਾਲੇ ਆਪੇ ਘਰ ਵੱਲ ਨੂੰ। ਉਹ ਪਾਲੇ ਬਸ ਉੱਥੇ ਜਾਣਾ ਪੈਣਾ, ਜੇ ਘਰੇ ਆਣਾ ਘਰੇ ਦੇਖ ਲਓ, ਘਰੇ ਆਪਾਂ ਪੰਜ ਮਿੰਟ ਲੱਗਣੇ ਘਰੇ ਜਾਣ ਨੂੰ ਹੈ। ਤੇ ਐਦਾਂ ਦਾ ਸੀਗਾ ਪੱਤਝੜ ਦਾ ਮੌਸਮ ਚੱਲਦਾ ਪਿਆ, ਪੱਤੇ ਪੁੱਤੇ ਕਾਫੀ ਡਿੱਗੇ ਹੋਏ ਆ। ਤੇ ਬਲੌਗ ਦੀ ਆਪਾਂ ਇੱਥੇ ਸਮਾਪਤੀ ਕਰਨ ਲੱਗੇ ਆ। ਤੇ ਬਲੌਗ ਵਧੀਆ ਲੱਗਿਆ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਤੇ ਨਾਲ ਦੇ ਨਾਲ ਅਮਨ ਰਹੋਂ ਵਾ ਰਹੋਂ ਦਾ ਉਹਦਾ ਚੈਨਲ ਭਾਈ ਦਾ ਸਬਸਕ੍ਰਾਈਬ ਵੀ ਕਰ ਲਿਓ। ਹਾਂਜੀ ਅੰਕਲ, ਤੁਸੀਂ ਦੱਸ ਦਿਓ ਇੱਕ ਵਾਰ ਯਾਰ, ਚੈਨਲ ਦਾ ਨਾਮ ਸਹੀ ਲੈ ਰਿਹਾ ਮੈਂ, ਗਲਤ ਨਾ ਲੈ?
ਅਮਨ ਅਮਨ ਰਾਹੋਂ ਦਾ।
ਅਮਨ ਰਹੋਂ ਦਾ। ਤੇ ਭਾਜੀ ਉਹਨਾਂ ਦਾ ਨਵਾਂ ਗਾਣਾ ਇੱਕ ਆਇਆ, ਤੇ ਉਹ ਵੀ ਜਾ ਕੇ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਮਿਲਦੇ ਆ ਤੁਹਾਡੇ ਨਾਲ ਨੈਕਸਟ ਵੀਡੀਓ ਵਿੱਚ। ਰੱਬ ਰਾਖਾ, ਸਤਿ ਸ੍ਰੀ ਅਕਾਲ।
ਯਾਰ।